ਐਨਜੀਓ ਆਪਣਾ ਪਰਿਵਾਰ ਵੱਲੋਂ ਮੁੱਖ ਸੇਵਾਦਾਰ ਰਾਜਨ ਬੱਬਰ ਅਤੇ ਵਿਕਾਸ ਬੱਬਰ ਦੀ ਅਗਵਾਈ ਹੇਠ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦਾ ਜਨਮ ਦਿਨ ਚੌਂਕ ਕਟਰਾ ਖਜ਼ਾਨਾ ਵਿਖੇ ਮਨਾਇਆ ਗਿਆ। ਇਸ ਮੌਕੇ ਮਹਾਤਮਾ ਗਾਂਧੀ ਜੀ ਦੀ ਤਸਵੀਰ ਤੇ ਫੁੱਲਾਂ ਦੇ ਹਾਰ ਪਾ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ। ਇਸ ਮੌਕੇ ਧੂਣਾ ਸਾਹਿਬ ਟਰਸਟ ਵਾਲਮੀਕੀ ਆਸ਼ਰਮ ਦੇ ਜਨਰਲ ਸਕੱਤਰ ਬਿੱਟੂ ਪਹਿਲਵਾਨ, ਦਿਲਬਾਗ ਸਿੰਘ, ਕਰਨ ਭੱਟੀ, ਮਨੀਸ਼ ਡਾਲੀਆ, ਬਲਵਿੰਦਰ ਸਿੰਘ ਕਾਲਾ, ਅਵਿਨਾਸ਼ ਗਿੱਲ, ਬਲਦੇਵ ਧਵਨ, ਪ੍ਰਵੇਸ਼, ਦੀਪਕ ਮਹਿਰਾ ਅਤੇ ਰਾਜਕੁਮਾਰ ਉਚੇਚੇ ਤੌਰ ਤੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਪੁੱਜੇ। ਇਸ ਮੌਕੇ ਸੰਸਥਾ ਦੇ ਮੁੱਖ ਸੇਵਾਦਾਰ ਰਾਜਨ ਬੱਬਰ ਨੇ ਗਾਂਧੀ ਜਯੰਤੀ ਦੀ ਸਭ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਨੇ ਅਹਿੰਸਾ ਦੀ ਰਾਹ ਤੇ ਚੱਲਦਿਆਂ ਦੇਸ਼ ਨੂੰ ਆਜ਼ਾਦ ਕਰਵਾਇਆ ਅਤੇ ਦੇਸ਼ ਦੀ ਏਕਤਾ ਅਤੇ ਸ਼ਾਂਤੀ ਲਈ ਆਪਣਾ ਬਲੀਦਾਨ ਦਿੱਤਾ। ਉਹਨਾਂ ਕਿਹਾ ਕਿ ਸਾਨੂੰ ਸਭ ਨੂੰ ਰਾਸ਼ਟਰਪਿਤਾ ਵੱਲੋਂ ਦਰਸਾਏ ਗਏ ਮਾਰਗ ਤੇ ਚੱਲਦਿਆਂ ਦੇਸ਼ ਦੀ ਸੇਵਾ ਅਤੇ ਤਰੱਕੀ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਉਹਨਾਂ ਦੀ ਸੰਸਥਾ ਵੱਲੋਂ ਵਾਤਾਵਰਣ ਨੂੰ ਪ੍ਰਦੂਸ਼ਣ ਮੁਕਤ ਕਰਨ ਅਤੇ ਹਰਿਆਲੀ ਵਧਾਉਣ ਲਈ ਬੂਟੇ ਲਗਾਉਣ ਦੀ ਮੁਹਿੰਮ ਲਗਾਤਾਰ ਚਲਾਈ ਜਾਂਦੀ ਹੈ ਅਤੇ ਉਹਨਾਂ ਵੱਲੋਂ ਸਮਾਜ ਦੀ ਸੇਵਾ ਲਈ ਹੋਰ ਵੀ ਕਾਰਜ ਕੀਤੇ ਜਾਂਦੇ ਹਨ। ਉਹਨਾਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਸਮਾਜ ਵਿੱਚ ਚੰਗੇ ਕੰਮ ਕਰਦਿਆਂ ਚੰਗੀ ਰਾਹ ਤੇ ਚੱਲਣ ਦੀ ਅਪੀਲ ਕੀਤੀ। ਇਸ ਮੌਕੇ ਇੰਦਰਪਾਲ ਸਿੰਘ, ਸਿਮਰਨਜੀਤ ਸਿੰਘ, ਸਾਹਿਲ ਮਹਿਰਾ, ਦੀਪਕ ਚੌਹਾਨ, ਅਤੁਲ ਸ਼ਰਮਾ, ਰਾਕੇਸ਼ ਕੁਮਾਰ, ਗੋਪਾਲ ਸ਼੍ਰੀਵਾਸਤਵ, ਰਾਜਨ ਲੁਥਰਾ, ਸਤਨਾਮ ਸਿੰਘ, ਬਿੱਲੂ ਧੁੰਨਾ, ਸੁਖਚੈਨ ਸਿੰਘ, ਮੋਹਿਤ ਨਿਸ਼ਚਲ, ਰਾਹੁਲ ਕਨੌਜੀਆ, ਰੋਹਿਤ ਨਿਸ਼ਚਲ, ਸਚਿਨ ਮਹਿਰਾ ਅਤੇ ਮਨੀਸ਼ ਪਹਿਲਵਾਨ ਵੀ ਮੌਜੂਦ ਸਨ।
ਸਾਰਿਆਂ ਨਾਲੋਂ ਪਹਿਲਾਂ ਤਾਂ ਅਸੀਂ ਮਹਾਤਮਾ ਗਾਂਧੀ ਜੀ, ਜਿਹੜੇ ਸਾਡੇ ਰਾਸ਼ਟਰਪਿਤਾ ਨੇ, ਉਹਨਾਂ ਨੂੰ ਅਸੀਂ ਸ਼ਰਧਾਂਜਲੀ ਅਰਪਣ ਕੀਤੀ ਹੈ ਆਪਣੀ ਸੰਸਥਾ, ਆਪਣੇ ਪਰਿਵਾਰ ਵੱਲੋਂ। ਅਸੀਂ ਅੱਜ ਮਹਾਤਮਾ ਗਾਂਧੀ ਜੀ ਦਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਗਾਂਧੀ ਉਤਸਵ ਮਨਾਇਆ ਵਾ ਤੇ ਸਾਰਾ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਤੇ ਅਸੀਂ ਆਪਣੇ ਵੀਰਾਂ ਨੂੰ ਇਕਜੁੱਟ ਹੋਣ ਦੀ, ਉਹਨਾਂ ਨੇ ਇੱਕ ਸਵੱਛ ਅਭਿਆਨ ਚਾਲੂ ਕੀਤਾ ਸੀ। ਉਸ ਅਭਿਆਨ ਦੇ ਚਲਦੇ ਸਾਨੂੰ ਆਪਣੇ ਘਰ ਪਰਿਵਾਰ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਸਾਫ਼ ਸੁਥਰਾ ਵਾਤਾਵਰਨ ਰੱਖਣਾ ਚਾਹੀਦਾ ਹੈ। ਵੱਧ ਤੋਂ ਵੱਧ ਪੇੜ ਪੌਦੇ ਲਗਾਉਣੇ ਚਾਹੀਦੇ ਨੇ। ਪਾਣੀ ਦੀ ਜਿਹੜੀ ਦੁਰਵਰਤੋਂ ਹੁੰਦੀ ਹੈ, ਉਹਨੂੰ ਸਹੀ ਕਰਨਾ ਚਾਹੀਦਾ ਹੈ। ਸਾਡੇ ਦੇਸ਼ ਦਾ ਜਿਹੜਾ ਨੌਜਵਾਨ ਗਲਤ ਰਾਹਾਂ 'ਤੇ ਜਾ ਰਿਹਾ ਹੈ, ਨਸ਼ੇ ਵੱਲ ਜਾ ਰਿਹਾ ਹੈ, ਉਹਨਾਂ ਨੂੰ ਰੋਕਣਾ ਚਾਹੀਦਾ ਵਾ। ਖਾਸ ਕਰਕੇ ਉਹਨਾਂ ਦੇ ਘਰਦਿਆਂ ਨੂੰ, ਉਹਦੇ ਪੇਰੈਂਟਸ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਆਪਣੇ ਬੱਚੇ ਨੂੰ ਤੁਸੀਂ ਆਪ ਧਿਆਨ ਰੱਖੋ। ਜਿਹੜੇ ਸਾਡੇ ਦੇਸ਼ ਦਾ ਨੌਜਵਾਨ ਹੈ, ਆਪਣਾ ਬੱਚਾ ਕਿਤੇ ਵੀ ਜਾ ਰਿਹਾ, ਉਹਦੇ ਕੋਲ ਪੁੱਛੋ ਕਿੱਧਰ ਜਾ ਰਿਹਾ, ਕਿਹੜੇ ਉਹਦੀ ਸੁਸਾਇਟੀ ਹੈ, ਉਹਦਾ ਖਾਸ ਖਿਆਲ ਰੱਖਣ ਕਿ ਆਉਣ ਵਾਲਾ ਯੂਥ ਜਿਹੜਾ ਸਾਡਾ ਗਲਤ ਕੰਮਾਂ 'ਤੇ ਨਾ ਜਾ ਸਕੇ, ਦੇਸ਼ ਸਮਾਜ ਲਈ ਅੱਗੇ ਆਵੇ। ਇਸੇ ਤਰੀਕੇ ਨਾਲ ਅਸੀਂ ਜਿਹੜੇ ਸਾਡੇ ਦੇਸ਼ ਦੇ ਵਿੱਚ ਨਸ਼ਾ ਫੈਲਿਆ, ਉਹਨੂੰ ਦੂਰ ਕਰ ਸਕਦੇ ਹਾਂ। ਤੇ ਅਸੀਂ ਆਪਣੀ ਸੰਸਥਾ ਵੱਲੋਂ ਇਹੋ ਜਿਹੇ ਪ੍ਰੋਗਰਾਮ ਕਰਦੇ ਰਹਿੰਦੇ ਹਾਂ। ਤੇ ਜਿਹੜੇ ਵੀਰ ਭਰਾ ਸਾਡੇ ਨਾਲ ਜੁੜਨਾ ਚਾਹੁੰਦੇ ਨੇ, ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਾਂਗੇ ਕਿ ਸਾਡੀ ਸੰਸਥਾ 'ਚ ਸਾਡੇ ਨਾਲ ਜੁੜਨ, ਦੇਸ਼ ਸਮਾਜ ਲਈ ਕੰਮ ਕਰੀਏ, ਅਸੀਂ ਵੱਧ ਤੋਂ ਵੱਧ ਪ੍ਰੋਗਰਾਮ ਕਰਦੇ ਰਹੀਏ, ਇਸ ਦੇਸ਼ ਸਮਾਜ ਦੀ ਵਾਸਤੇ ਇੱਕ ਦੂਜੇ ਦੀ ਮਦਦ ਕਰਦੇ ਰਹੀਏ। ਜੈ ਹਿੰਦ, ਜੈ ਭਾਰਤ।
ਮੈਂ ਜੀ ਰਾਜਨ ਜੀ ਦਾ ਬਹੁਤ ਧੰਨਵਾਦ ਕਰਦਾ ਵਾਂ ਵੀ ਮਹਾਤਮਾ ਗਾਂਧੀ ਜੀ ਦਾ ਜਨਮ ਦਿਨ ਸੀ ਤੇ ਧੂਣਾ ਧਰਨ ਟਰਸਟ ਬਾਲਮੀਕ ਆਸ਼ਰਮ ਵੱਲੋਂ ਜਨਰਲ ਸਕੱਤਰ ਮੈਂ ਬਿੱਟੂ ਭਲਵਾਨ ਤੇ ਉੱਥੋਂ ਆਇਆ ਜੀ, ਤੇ ਬਹੁਤ ਬਹੁਤ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਵਾਂ ਵੀ ਮਹਾਤਮਾ ਗਾਂਧੀ ਜੀ ਦਾ ਜਨਮ ਦਿਨ ਆ ਤੇ ਬਹੁਤ ਬਹੁਤ ਬੱਬਰ ਸਾਹਿਬ ਦਾ ਵਧਾਈਆਂ ਦੇਨਾਂ ਨੂੰ ਵੀ ਇਹਨਾਂ ਨੇ ਬਹੁਤ ਸਤਿਕਾਰ ਕੀਤਾ ਜੀ। ਬਹੁਤ ਵਧੀਆ ਜੀ, ਇਹ ਨਸ਼ਿਆਂ ਤੋਂ ਵੀ ਬਹੁਤ ਜ਼ਿਆਦਾ ਕਰਦੇ ਖਿਲਾਫ ਆ ਤੇ ਬੂਟਿਆਂ ਦਾ ਵਾਤਾਵਰਨ ਕਰਦੇ ਆ। ਬਹੁਤ ਬਹੁਤ ਧੰਨਵਾਦ ਰਾਜਨ ਜੀ ਦਾ। ਮੇਰੇ ਵੱਲੋਂ, ਸਾਡੇ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਰਹੇਗਾ ਜੀ, ਸਾਡੀ ਸੰਸਥਾ ਵੱਲੋਂ ਵੀ ਇਹਨਾਂ ਦੇ ਨਾਲ ਸਹਿਯੋਗ ਦੇਵਾਂਗੇ ਜੀ।
ਮੈਂ ਆਪਣੇ ਪਰਿਵਾਰ ਦੇ ਵੱਲੋਂ ਅੱਜ ਜਿਹੜੀ ਸੰਸਥਾ ਵੱਲੋਂ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦਾ ਜਯੰਤੀ ਤੇ ਲਾਲ ਬਹਾਦਰ ਸ਼ਾਸਤਰੀ ਜੀ ਦੀ ਜਯੰਤੀ ਮਨਾਈ ਗਈ ਹੈ। ਮੈਂ ਉਹਨਾਂ ਦਾ ਸਾਰੇ ਸੰਸਥਾ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਪਰਮਾਤਮਾ ਕਰੇ ਮਹਾਤਮਾ ਗਾਂਧੀ ਜੀ ਔਰ ਲਾਲ ਬਹਾਦਰ ਸ਼ਾਸਤਰੀ ਦੇ ਪਦ ਚਿੰਨ੍ਹਾਂ 'ਤੇ ਚੱਲਦੇ ਹੋਏ ਸਾਡਾ ਦੇਸ਼ ਤਰੱਕੀ ਕੀਤੀ ਜਾਵੇ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪਹਿਲੇ ਤਾਂ ਮੈਂ ਆਪਣੇ ਪਰਿਵਾਰ ਵੱਲੋਂ ਸਾਰਿਆਂ ਨੂੰ ਇਕੱਠੇ ਹੋਣ 'ਤੇ ਬਹੁਤ ਬਹੁਤ ਵਧਾਈਆਂ ਦਿੰਦਾ। ਦੂਸਰੀ ਗੱਲ, ਗਾਂਧੀ ਜਯੰਤੀ ਦੇ ਵਿੱਚ ਮਹਾਤਮਾ ਗਾਂਧੀ ਨੇ ਦੇਸ਼ ਆਜ਼ਾਦ ਕਰਾਇਆ ਸੀ ਤੇ ਇਹਨਾਂ ਨੇ ਬਲੀਦਾਨ ਇਹੋ ਜਿਹੇ ਦਿੱਤੇ ਆ ਕਿ ਅੱਜ ਪੂਰਾ ਦੇਸ਼ ਜਿਹੜਾ ਇਕਜੁੱਟ ਹੋ ਕੇ ਨਾਲ ਚੱਲਦਾ ਪਿਆ। ਤੇ ਨਾਲ ਸਾਨੂੰ ਇਹ ਵੀ ਚੱਲਣਾ ਚਾਹੀਦਾ ਕਿ ਨਸ਼ੇ ਤੋਂ ਖਿਲਾਫ, ਜਿਹੜੇ ਨਸ਼ਿਆਂ ਦੇ ਵਿੱਚ ਆ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਤੇ ਆਪਾਂ ਨਸ਼ਿਆਂ ਨੂੰ ਦੂਰ ਕਰੀਏ। ਕੋਈ ਵੀਰ ਭਰਾ ਵੀ ਕਰਦਾ ਵਾ ਤੇ ਉਹਨੂੰ ਵੀ ਇਹੋ ਮੱਤ ਦਈਏ ਕਿ ਨਸ਼ੇ ਤੋਂ ਦੂਰ ਰਵੋ, ਖੁਸ਼ਹਾਲ ਪੰਜਾਬ ਬਣਾਓ, ਖੁਸ਼ਹਾਲ ਜ਼ਿੰਦਗੀ ਕਰੋ, ਵੀਰ ਭਰਾਵਾਂ ਨਾਲ ਹੱਸੋ ਖੇਡੋ ਬਸ। ਜੈ ਹਿੰਦ।